ਹੁਣ ਬਾਈ ਟੀਕੇ ਟੂਕੇ ਦਾ ਪਤਾ ਕਿਹੜੇ ਦੀ ਹੈ?
ਟੀਕੇ ਦਾ ਨਹੀਂ ਪਤਾ ਵੀਰੇ, ਗੱਪ ਮਾਰਦਾ ਕੋਈ ਫਾਇਦਾ ਨਹੀਂ ਐਵੇਂ ਆਪਾਂ ਗੱਪ ਮਾਰੀਏ ਵੀ ਫਾਇਦਾ ਲਾਣੇ ਟੀਕੇ ਦੀ ਆ, ਕੋਈ ਫਾਇਦਾ ਨਹੀਂ ਗੱਪ ਮਾਰਨ ਦਾ।
ਹਾਂਜੀ, ਠੀਕ ਆ,
ਆਪਾਂ ਸਰਕਾਰੀ ਹਸਪਤਾਲ ਡਾਕਟਰ ਤੋਂ ਪਹਿਲਾਂ ਵੀ ਟੀਕਾ ਇਹਦੀ ਮਾਂ ਨੇ ਭਰਾਇਆ ਸੀਗਾ।
ਠੀਕ ਆ, ਸਰਕਾਰੀ, ਠੀਕ ਆ,
ਹਾਂ, ਇਹਨੇ ਵੀ ਸਰਕਾਰੀ ਵਾਲੇ ਤੋਂ ਟੀਕਾ ਭਰਾਇਆ। ਟੀਕਾ ਭਰਾਈ ਦੀ ਆਪਣੀ ਗਾਰੰਟੀ ਆ ਫੁੱਲ ਹਫਤਾ।
ਉਹ ਸਾਂਭਿਆ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੁਣਸਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਮੇਨ ਹਾਈਵੇ ਦੇ ਉੱਪਰ ਹੀ ਪਿੰਡ ਆ ਘੁਣਸਾ। ਠੀਕ ਹੈ ਜੀ। ਬਾਈ ਕੋਲ ਇੱਕ ਝੋਟੀ ਬਹੁਤ ਸੋਹਣੀ ਆ ਤੇ ਇੱਕ ਹੈਗੀ ਆ ਗਾਂ ਸੂਣ ਵਾਲੀ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ, ਪਿੰਡ, ਜ਼ਿਲ੍ਹਾ।
ਨਾਮ ਪੂਰਨ ਸਿੰਘ ਜੀ, ਘੁਣਸ ਜੀ, ਬਰਨਾਲਾ ਜੀ।
ਪਹਿਲੀ ਵੈੜ ਦੀ ਜਾਣਕਾਰੀ ਬਾਈ।
ਹਫਤੇ ਦੀ ਕੱਚੀ ਹੈ ਵੀਰੇ।
ਹਾਂਜੀ,
ਪਿਛਲੇ ਸੂਏ ਨੇ 18-19 ਲੀਟਰ ਦੁੱਧ ਕੱਢਿਆ।
ਆਪਣੀ ਘਰ ਦੀ ਹੈ?
ਘਰ ਦੀ ਹੈ ਜੀ।
ਠੀਕ ਆ,
ਹਾਂ, ਦੋਵੇਂ ਪਸ਼ੂ ਆਪਣੇ ਘਰੋਂ ਨੇ, ਕੋਈ ਆਪਣਾ ਵਪਾਰ ਵਾਲਾ ਕੰਮ ਨਹੀਂਗਾ।
ਠੀਕ ਆ, ਠੀਕ ਆ,
ਠੰਡੀ ਸੀਲ ਦੀ ਗਾਰੰਟੀ ਹੈ ਆਪਣੀ, ਭਾਰ ਕੱਪੇ ਦੀ ਪੂਰੀ ਫੁੱਲ ਗਾਰੰਟੀ ਹੈ।
ਠੀਕ ਆ।
ਹਾਂ, ਰੇਟ ਫੋਨ ਤੇ ਕਰਾਂਗੇ, ਹੋਣਗੇ ਜਾਇਜ਼ ਵੀਰੇ ਬਿਲਕੁਲ ਰੇਟ ਦੋਵਾਂ ਦੀ।
ਤੇ ਰੇਟ ਭਰਾ ਜਾਇਜ਼ ਰੱਖ। ਅੱਛਾ, ਕੱਚੀ ਕਰਕੇ ਨਹੀਂ ਕਰਦੇ?
ਹਾਂ, ਕੱਚੀ ਕਰਕੇ ਨਹੀਂ ਕਰ ਰਹੇ ਵੀਰੇ, ਹਫਤੇ ਦੀ ਕੱਚੀ ਹੈ, ਹਫਤਾ ਰਹੀ ਘੱਟੋ ਘੱਟ।
ਚਲੋ ਤੁਹਾਡੀ ਮਰਜ਼ੀ ਹੈ, ਕੋਈ ਗੱਲ ਨਹੀਂ ਵੀਰੇ, ਤੋਰ ਦੋ।
ਹਾਂ,
ਲਓ ਭਰਾ, ਬਾਈ ਜੀ ਕਹਿੰਦੇ ਰੇਟ ਫੋਨ ਤੇ ਚੈੱਕ ਕਰ ਸਕਦੇ ਹੋ। ਹਫਤੇ ਦੀ ਕੱਚੀ ਆ ਗਾਂ ਘਰ ਦੀ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਕਰਮਾਂ ਵਾਲੀ ਲਾਉਂਦੀ ਜਾਂਦੀ ਆ, ਲਾਉਂਦੀ ਤੁਰੀ ਆਉਂਦੀ ਆ ਨਾੜਾਂ ਨੂੜਾਂ ਤੇ ਕੋਈ ਜ਼ੂਮ ਨਹੀਂ, ਸਿੰਪਲ ਵੀਡੀਓ ਆ ਭਰਾ, ਠੀਕ ਹੈ ਨਾ। ਲਓ ਜੀ, ਮੋੜ ਲਓ ਭਰਾ, ਪੱਠਿਆਂ ਦਾ ਕਰਕੇ ਥੋੜ੍ਹਾ ਜਿਹਾ। ਲਓ ਜੀ, ਬਾਕੀ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੇ ਆ ਥਣ। ਲਓ ਜੀ,
ਸੇਲ
ਚੱਲ। ਲਓ ਜੀ, ਠੀਕ ਆ,
ਲਓ ਜੀ ਵੀਰੇ, ਹਜੇ ਝੋਲੀ ਝਾਲੀ ਬਹੁਤ ਹੋ ਪਈ ਹੈ ਖਾਲੀ ਵੀਰੇ।
ਠੀਕ ਆ,
ਹਾਂ, ਹਫਤਾ ਲਈ ਹਜੇ ਘੱਟੋ ਘੱਟ ਲਈ।
ਠੀਕ ਆ।
ਹਾਂ ਹਾਂ, ਪੂਰਾ ਫੁੱਲ ਬਣੂ, ਤੁਰਨੋਂ ਰਹੀ ਵੀਰੇ, ਇੰਨਾ ਲੇਵਾ ਬਣਾਉਣਾ ਨਹੀਂ ਗਾਣੇ।
ਐ ਬਣਨਾ ਹੁੰਦਾ ਲੇਵਾ ਪੂਰਾ ਹੈ, ਸਹੀ।
ਹਾਂ, ਥਾਂ ਕੱਪੇ ਦੀ, ਭਾਰ ਕੱਪੇ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੈ।
ਠੀਕ ਆ। ਲਓ ਜੀ, ਹੂੰ ਹੂੰ, ਠੀਕ ਆ।
ਹਾਂ,
ਹਾਂਜੀ ਬਾਈ, ਝੋਟੀ ਦੀ ਦੱਸੋ ਜਾਣਕਾਰੀ।
ਝੋਟੀ ਵੀਰੇ ਹਫਤਾ ਹੋ ਗਿਆ ਟੀਕਾ ਭਰਾਈ ਨੂੰ, ਸਰਕਾਰੀ ਹਸਪਤਾਲ ਡਾਕਟਰ ਤੋਂ ਭਰਵਾਇਆ ਤੇ ਇਹਦਾ ਵੀ ਰੇਟ ਫੋਨ ਤੇ ਕਰ ਲਾਂਗੇ।
ਹਾਂਜੀ, ਠੀਕ ਆ। ਰੇਟ ਫੋਨ ਤੇ।
ਹਾਂ, ਘਰ ਦੀ ਹੈ ਵੀਰੇ, ਦੋਵੇਂ ਪਸ਼ੂ ਆਪਣੇ ਘਰ ਦੇ ਨੇ।
ਤੇ ਇਹ ਵੀ ਘਰ ਦੀ ਆਪਣੀ? ਠੀਕ ਆ।
ਹਾਂ,
ਲਓ ਭਰਾ, ਚਾਰ ਹੀ ਥਾਂ।
ਚਾਰ ਹੀ ਥਾਣ ਨੇ, ਕੋਈ ਪੰਜਵਾਂ ਕੁਛ ਨਹੀਂ ਇਹਦੇ।
ਠੀਕ ਆ।
ਹਾਂ,
ਤੇ ਕੱਦ ਬੈੱਡ ਸੋਹਣਾ ਸੁੱਖ ਨਾਲ। ਤੇ ਲਓ ਜੀ, ਫੇਸ ਕੁਆਲਿਟੀ ਦੇਖ ਸਕਦਾ। ਲੈ ਭਰਾ ਤੋਰ ਦੇ ਮਾੜਾ ਜਿਹਾ ਨੂੰ, ਫਿਰ ਆਪਾਂ ਤੋਰ ਕੇ ਦਿਖਾ ਦਿੰਦੇ ਤੁਹਾਨੂੰ।
ਆ ਜਾ ਉੱਤੋਂ।
ਆ ਜਾ, ਆ ਜਾ ਪੁੱਤ।
ਲਓ ਜੀ, ਪਿੱਠ ਪੂੜਾ, ਸਨੱਖ ਪੁਣਾ। ਬਾਈ, ਟੀਕੇ ਟੂਕੇ ਦਾ ਪਤਾ ਕਿਹੜੇ ਦੀ ਹੈ?
ਟੀਕੇ ਦਾ ਨਹੀਂ ਪਤਾ ਵੀਰੇ, ਗੱਪ ਮਾਰਦਾ ਕੋਈ ਫਾਇਦਾ ਨਹੀਂ ਐਵੇਂ ਆਪਾਂ ਗੱਪ ਮਾਰੀਏ ਵੀ ਫਲਾਣੇ ਟੀਕੇ ਦੀ ਆ।
ਹਾਂਜੀ।
ਕੋਈ ਫਾਇਦਾ ਨਹੀਂ ਗੱਪ ਮਾਰਨ ਦਾ।
ਠੀਕ ਆ।
ਆਪਾਂ ਸਰਕਾਰੀ ਹਸਪਤਾਲ ਡਾਕਟਰ ਤੋਂ ਪਹਿਲਾਂ ਵੀ ਟੀਕਾ ਇਹਦੀ ਮਾਂ ਨੇ ਭਰਾਇਆ ਸੀਗਾ।
ਠੀਕ ਆ।
ਹਾਂ, ਇਹਨੇ ਵੀ ਸਰਕਾਰੀ ਵਾਲੇ ਤੋਂ ਟੀਕਾ ਭਰਾਇਆ।
ਸਰਕਾਰੀ। ਠੀਕ ਆ।
ਟੀਕਾ ਭਰਾਈ ਦੀ ਆਪਣੀ ਗਾਰੰਟੀ ਆ ਫੁੱਲ।
ਉਹ ਸਾਂਭਿਆ ਵਾ ਅੱਛਾ, ਤੇ ਉਹ ਸਾਂਭਿਆ ਵਾ ਟੀਕਾ?
ਹਫਤਾ ਹੋ ਗਿਆ, ਪਹਿਲਾਂ ਕੋਈ ਟੀਕਾ ਨਹੀਂ ਭਰਾਇਆ। ਹਾਂ, ਨਾ, ਜਿਹੜਾ ਹੁਣ ਭਰਾਇਆ ਵੀਰੇ ਮੈਂ ਉਹ ਸਾਂਭਿਆ ਨਹੀਂ ਵੀਰੇ।
ਹਾਂਜੀ, ਉਹ ਲਿਖਿਆ ਵਾ, ਉਹ ਡਾਕਟਰ ਦਾ ਲਿਖਿਆ ਵਾ ਨਾ?
ਹਾਂ, ਲਿਖਿਆ ਹੋਇਆ ਉਹ। ਹਾਂ, ਡਾਕਟਰ ਕੋਲ ਲਿਖਿਆ ਹੋਇਆ।
ਠੀਕ ਆ।
ਹਾਂ, ਘਰੇ ਭਰ ਕੇ ਗਿਆ ਡਾਕਟਰ ਆਪ ਆ ਕੇ।
ਠੀਕ ਆ।
2 ਵਜੇ ਭਰਿਆ ਸੀ ਉਹਦੇ ਨੇ, ਹਫਤਾ ਹੋ ਗਿਆ ਜੀ।
ਠੀਕ, ਹਫਤਾ ਹੋ ਗਿਆ।
ਹਾਂ,
ਲੋ ਭਰਾ, ਬਾਕੀ ਵੀ ਅਗਲੇ ਦੇ ਕਰਮ ਆ, ਹਨਾ।
ਪਹਿਲਾਂ ਕੋਈ ਟੀਕਾ ਨਹੀਂ ਭਰਾਇਆ ਇਹਦੇ, ਪਹਿਲਾ ਟੀਕਾ ਹੀ ਭਰਾਇਆ।
ਠੀਕ ਆ, ਪਹਿਲਾਂ ਪਹਿਲਾ ਟੀਕਾ ਭਰਾਇਆ।
ਹਾਂ।
ਠੀਕ ਆ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਦੋਨੇ ਪਸ਼ੂ ਬਾਈ ਦੇ ਸੋਹਣੇ ਸੁਨੱਖੇ ਆ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਠੀਕ ਹੈ ਜੀ। ਬਾਈ ਦਾ ਨੰਬਰ ਟਾਈਟਲ ਵਿੱਚ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.